ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਸਾਡੇ podcast Zindagi de Rang ਵਿੱਚ, ਤੇ ਅੱਜ ਅਸੀਂ ਤੁਹਾਡੇ ਲਈ ਬਹੁਤ ਵਧੀਆ ਵਿਸ਼ਾ ਲੈ ਕੇ ਆਏ ਹਾਂ। ਸਾਡਾ ਅੱਜ ਦਾ ਟੌਪਿਕ ਆ ਪਰਿਵਾਰ ਦੀ ਮਹੱਤਤਾ, ਕਿਉਂਕਿ ਪਰਿਵਾਰ ਆਪਣੇ ਆਪਣੀ ਦੌਲਤ ਹੁੰਦੇ ਨੇ ਤੇ ਜਿੱਥੇ ਆਪਣੇ ਪਰਿਵਾਰ ਨੇ ਖੜਨਾ ਉੱਥੇ ਕੋਈ ਨਾਲ ਖੜ ਨਹੀਂ ਸਕਦਾ।
ਹਾਂਜੀ, ਪੁਰਾਣੇ ਸਮਿਆਂ ਦੇ ਵਿੱਚ ਜੁਆਇੰਟ ਫੈਮਿਲੀਜ਼ ਹੁੰਦੀਆਂ ਸੀ, ਜਿਹਦੇ ਵਿੱਚ ਦਾਦਾ ਦਾਦੀ, ਮਾਂ ਪਿਓ, ਤਾਏ ਚਾਚੇ ਸਾਰੇ ਹੁੰਦੇ ਸੀ।
ਹਾਂਜੀ।
ਅੱਗੇ ਉਹਨਾਂ ਦੇ ਬੱਚੇ ਹੁੰਦੇ ਸੀ, ਹੋ ਸਕਦਾ ਵਿੱਚ ਕੁਮਾਰੀਆਂ ਭੂਆ ਵੀ ਹੁੰਦੀਆਂ ਸੀਗੀਆਂ।
ਹੂੰ
ਤਾਂ ਉਹਨਾਂ ਪਰਿਵਾਰਾਂ ਦੇ ਵਿੱਚ ਮਤਲਬ ਕਿ ਦੁੱਖ ਸੁੱਖ ਦੀ ਬੜੀ ਵੱਡੀ ਸਾਂਝ ਹੁੰਦੀ ਸੀ ਅਤੇ ਇੱਕ ਬੰਦਾ ਹੁੰਦਾ ਸੀ ਜਿਹੜਾ, ਜਿਹਨੂੰ ਆਪਾਂ ਹੁਣ ਘਰ 'ਚ ਮੁਖਤਿਆਰੀ ਕਹਿ ਦਿੰਦੇ ਹਾਂ, ਉਹ ਹੁੰਦਾ ਸੀ।
ਹੂੰ
ਉਹਨੇ ਸਾਰੇ ਕੰਮ ਉਹਦੇ ਜ਼ਿੰਮੇ ਹੁੰਦੇ ਸੀ, ਬਾਕੀਆਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਸੀ ਹੁੰਦੀ।
ਹੂੰ
ਕੰਮ ਵਾਲਿਆਂ ਨੇ ਕੰਮ ਸਾਂਭ ਲੈਣਾ, ਜਿਹਨੇ ਕਿਸੇ ਨੇ ਹੋਰ ਕਿਸੇ ਨੇ ਬਾਹਰਲੇ ਕੰਮਾਂ 'ਤੇ ਜਾਣਾ, ਉਹਨਾਂ ਨੇ ਜਾਣਾ। ਇਸ ਤਰ੍ਹਾਂ ਕਰਕੇ ਸਾਰੇ ਕੰਮਾਂ ਦੇ ਵਿੱਚ ਕੋਈ ਔਖ ਹੀ ਨਹੀਂ ਸੀ ਆਉਂਦੀ ਬਈ ਅੱਜ ਇਹ ਇੱਥੇ ਜਾਣ ਦੀ ਔਖ ਆ ਜਾਂ ਘਰੇ ਕੰਮ ਦੀ ਔਖ ਆ ਜਾਂ ਕੋਈ ਘਰ 'ਚ ਦੁੱਖ ਸੁੱਖ ਆ, ਉਹਦੇ ਲਈ ਕਿਹਨੂੰ ਬਾਹਰੋਂ ਬੁਲਾਈਏ।
ਹਾਂਜੀ। ਹੂੰ
ਘਰੇ ਹੀ ਸਾਰਾ ਕੁਛ ਸਰ ਜਾਂਦਾ ਸੀ। ਬਾਕੀ ਉਹਦੇ ਵਿੱਚ ਇਉਂ ਸੀ, ਜਿਹੜੇ ਬੱਚੇ ਸੀਗੇ, ਬੱਚੇ ਆਪਣੇ ਆਪ ਹੀ ਮਤਲਬ ਕਿ ਪਲੀ ਜਾਂਦੇ ਸੀ, ਉਹਨਾਂ ਦਾ ਕੋਈ ਫਿਕਰ ਕਰਨ ਦੀ ਲੋੜ ਨਹੀਂ ਸੀ ਹੁੰਦੀ।
ਹੂੰ
ਸਾਂਭਣ ਵਾਲੇ, ਦੇਖਣ ਵਾਲੇ ਉਹਨਾਂ ਨੂੰ ਸਾਰੇ ਹੁੰਦੇ ਸੀਗੇ।
ਹੂੰ ਹੂੰ
ਅਤੇ ਇਸੇ ਤਰ੍ਹਾਂ ਹੀ ਸਾਰੇ ਘਰਾਂ ਦੇ ਵਿੱਚ ਹੀ ਹੁੰਦਾ ਸੀਗਾ, ਰੋਟੀ ਟੁੱਕ ਸਾਂਝਾ, ਜਾਣੀ ਮਤਲਬ ਕਿ ਟਾਈਮ ਦੀ ਵੀ ਬੱਚਤ, ਘਰ ਦੇ ਵਿੱਚ ਰੌਣਕ ਮੇਲਾ ਅਤੇ ਬਾਕੀ ਸਾਰੀਆਂ ਆਹ ਜਿਹੜੀਆਂ ਆਹ ਕਦਰਾਂ ਕੀਮਤਾਂ ਨੇ, ਉਹ ਬਹੁਤ ਹੁੰਦੀਆਂ ਸੀ ਉਹਨਾਂ ਪੁਰਾਣੇ ਪਰਿਵਾਰਾਂ ਦੇ ਵਿੱਚ।
ਹਾਂਜੀ। ਹਾਂਜੀ ਹਾਂਜੀ। ਅੱਗੇ ਸੀਗੇ ਇੱਦਾਂ ਜੁਆਇੰਟ ਫੈਮਲੀਆਂ ਹੁੰਦੀਆਂ ਸੀਗੀਆਂ।
ਹਾਂਜੀ।
ਜੁਆਇੰਟ family ਦੇ ਵਿੱਚ ਬੱਚਿਆਂ ਨੂੰ ਸਾਰੀ ਸਾਰਾ ਪਤਾ ਲੱਗਦਾ ਹੁੰਦਾ ਸੀ, ਇਹ ਰਿਸ਼ਤਿਆਂ ਬਾਰੇ ਵੀ ਪਤਾ ਸੀਗਾ ਵੀ ਸਾਡੇ ਤਾਇਆ ਚਾਚੀ ਤਾਏ ਲੱਗਦੇ, ਚਾਚੇ ਲੱਗਦੇ ਆ, ਇਹ ਸਾਡੀਆਂ ਭੂਆ ਆ, ਇਹ ਮਾਮੇ ਮਾਸੀਆਂ ਆ, ਹੈ ਨਾ।
ਹੂੰ। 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 ਹੂੰ।
ਅਤੇ ਪਰਿਵਾਰ ਜੇ ਇਕੱਠਾ ਪਰਿਵਾਰ ਆ ਤਾਂ ਉਹਦੇ ਵਿੱਚ ਬਹੁਤ ਫਾਇਦੇ ਹੀ ਫਾਇਦੇ ਹੁੰਦੇ ਆ ਇਕੱਠ ਦੇ ਵਿੱਚ ਤਾਂ, ਕਿਉਂਕਿ ਅੱਜ ਕੱਲ੍ਹ ਜਿਹੜੇ ਆ ਬੱਚੇ ਜਿੱਦਾਂ ਇਕੱਲਾਪਨ ਜਿਹਾ ਮਹਿਸੂਸ ਕਰਦੇ ਆ, ਪਰਿਵਾਰ ਛੋਟੇ ਹੋਣ ਕਰਕੇ ਨਾ ਉਹ ਇਕੱਲਾਪਨ ਜਿਹਾ ਮਹਿਸੂਸ ਕਰਦੇ ਆ।
ਹਾਂਜੀ। ਹੂੰ। ਹਾਂਜੀ।
ਕਿਉਂਕਿ ਜਦੋਂ ਅੱਗੇ ਜੁਆਇੰਟ ਫੈਮਲੀਆਂ ਹੁੰਦੀਆਂ ਸੀ, ਇੱਕੋ ਹੀ ਥਾਂ ਆਪਾਂ ਖਾਣਾ ਬਣਾਉਣਾ, ਮੁੜ ਕੇ ਉੱਥੇ ਸਾਰਿਆਂ ਨੂੰ ਖਿਲਾ ਕੇ ਥਾਂ ਥਾਈਂ ਫੜਾ ਕੇ ਆਪਾਂ ਚੌਂਕੇ ਦੇ ਵਿੱਚ ਹੀ ਬੈਠ ਕੇ ਸਾਰਾ ਖਾਣਾ ਇਕੱਠੇ ਖਾ ਲੈਂਦੇ ਸੀਗੇ ਦਰਾਣੀਆਂ ਜਠਾਣੀਆਂ, ਵੀ ਪਰਿਵਾਰ ਦੇ ਵਿੱਚ ਬਹਿ ਕੇ ਖਾਣਾ ਕਹਿਣਾ ਵਧੀਆ ਲੱਗਦਾ ਆ।
ਹਾਂਜੀ। ਹੂੰ। ਹੂੰ।
ਤੇ ਪਰਿਵਾਰ ਦੇ ਆਪਣੇ ਆਪਣੇ ਪਰਿਵਾਰ ਦੀ ਆਪਾਂ ਨੂੰ ਕਦਰ ਕਰਨੀ ਚਾਹੀਦੀ ਆ, ਹਨਾ।
ਹਾਂਜੀ।
ਜੇ ਪਰਿਵਾਰ ਆ ਤਾਂ ਸਾਰਾ ਕੁਛ ਹੀ ਆ, ਪਰਿਵਾਰ ਹੀ ਆਪਣੀ ਦੌਲਤ ਆ।
ਹਾਂਜੀ।
ਜੀ ਹਾਂਜੀ।
ਇਸੇ ਤਰ੍ਹਾਂ ਹੀ ਜਦੋਂ ਮਤਲਬ ਕਿ ਘਰ ਦੇ ਵਿੱਚ ਆਟੋਮੈਟਿਕਲੀ ਬੱਚਿਆਂ ਨੂੰ ਵੀ ਸਾਰਿਆਂ ਨੂੰ ਸਭ ਕਦਰਾਂ ਕੀਮਤਾਂ ਦਾ ਇਉਂ ਪਤਾ ਲੱਗਦਾ ਸੀ, ਕਿਉਂਕਿ ਜੋ ਘਰ ਦਾ ਵੱਡਾ ਹੁੰਦਾ ਸੀਗਾ ਉਹਦੀ ਸਾਰੇ ਰਿਸਪੈਕਟ ਕਰਦੇ ਸੀ, ਸਨਮਾਨ ਕਰਦੇ ਸੀ ਅਤੇ ਅੱਗੋਂ ਅੱਗੋਂ ਸਮਝ ਲਓ ਛੋਟੇ ਬੱਚੇ ਤੱਕ ਪਤਾ ਲੱਗ ਜਾਂਦਾ ਸੀ ਵੱਡਿਆਂ ਦਾ ਸਤਿਕਾਰ ਕਰਨਾ।
ਹਾਂਜੀ। ਹਾਂਜੀ। ਹਾਂਜੀ।
ਇਸੇ ਤਰ੍ਹਾਂ ਵੰਡ ਕੇ ਖਾਣ ਦਾ ਵੀ ਉਹਨਾਂ ਨੂੰ ਬੜਾ ਪਤਾ ਲੱਗ ਜਾਂਦਾ ਸੀ, ਕਿਉਂਕਿ ਕੋਈ ਚੀਜ਼ ਇਹ ਤਾਂ ਹੁੰਦੀ ਨਹੀਂ ਹੈਗੀ ਬਈ ਉਹ ਇਕੱਲੇ ਨੇ ਖਾਣੀ ਹੁੰਦੀ ਸੀ ਜਾਂ ਅਤੇ ਜੋ ਵੀ ਚੀਜ਼ ਹੁੰਦੀ ਸੀ ਘਰ ਦੇ ਵਿੱਚ ਬਣਦੀ ਸੀ, ਬਾਹਰੋਂ ਆਉਂਦੀ ਸੀ ਜਾਂ ਘਰ ਬਾਹਰੋਂ ਲਿਆਉਂਦਾ ਸੀ ਕੋਈ ਖਾਣ ਵਾਸਤੇ, ਜਾਂ ਵੈਸੇ ਹੀ ਕੋਈ ਵੀ ਚੀਜ਼ ਹੁੰਦੀ ਸੀ, ਉਹ ਵੰਡ ਕੇ ਖਾਣ ਦਾ ਪਹਿਲਾਂ ਤੋਂ ਆ ਜਾਂਦਾ ਸੀ ਤਰੀਕਾ।
ਹਾਂਜੀ। ਹਾਂਜੀ।
ਇਹ ਨਹੀਂ ਸੀ ਹੁੰਦਾ ਵੀ ਮੈਂ ਇਕੱਲੇ ਨੇ ਹੀ ਲੈਣਾ ਇਹ ਸਾਰਾ ਕੁਛ ਜਾਂ ਕਿਉਂਕਿ ਜਦੋਂ ਹੁਣ ਬੱਚਾ ਇਕੱਲਾ ਹੋ ਗਿਆ, ਉਹਨੇ ਤਾਂ ਕਹਿਣਾ ਹੀ ਆ ਵੀ ਮੈਨੂੰ ਇਕੱਲੇ ਨੂੰ, ਉਹ ਅੱਗੇ ਜਾ ਕੇ ਕੀ ਕਰੂਗਾ।
ਹੂੰ ਹੂੰ।
ਇਸੇ ਕਰਕੇ ਕਹਿੰਦੇ ਸੀ ਬਈ ਬਲਦ ਲਾਣੇ ਦਾ, ਧੀ ਘਰਾਣੇ ਦੀ।
ਹੂੰ ਹੂੰ।
ਮਤਲਬ ਇਹ ਹੁੰਦਾ ਸੀ ਜਿਹੜੀ ਜੁਆਇੰਟ family ਦੇ ਵਿੱਚ ਕੁੜੀ ਮਤਲਬ ਕਿ ਪਲੀ ਹੁੰਦੀ ਸੀ, ਉਹਨੂੰ ਸਾਰੇ ਕਾਸੇ ਦਾ ਹੀ ਪਤਾ ਹੁੰਦਾ ਸੀ, ਸਾਰੇ ਕੰਮਾਂ ਕਾਰਾਂ ਦਾ, ਸਾਰੀਆਂ ਕਦਰਾਂ ਕੀਮਤਾਂ ਦਾ, ਸਾਰਾ ਕੁਛ, ਮਤਲਬ ਕਿ ਰਿਸਪੈਕਟ ਕਿਵੇਂ ਕਰਨਾ ਅਤੇ ਸਹਿਣਸ਼ੀਲਤਾ ਕਿਵੇਂ ਕਰਨੀ ਆ, ਵੱਡਿਆਂ ਅੱਗੇ ਬੋਲਣਾ ਨਹੀਂ।
ਹੂੰ।
ਉਹ ਅੱਗੇ ਜਾ ਕੇ ਉਸੇ ਤਰ੍ਹਾਂ ਹੀ ਅਗਰ ਸਾਰਾ ਕੁਛ ਕਰਦੀ ਸੀ ਤਾਂ ਘਰ ਬਣਿਆ ਬਣਾਇਆ ਰਹਿ ਜਾਂਦਾ ਸੀ। ਉਹ ਕੋਈ ਘਰ ਨੂੰ ਤੋੜਨ ਦਾ ਯਤਨ ਨਹੀਂ ਸੀ ਕਰਦੀ, ਕਿਉਂਕਿ ਉਹਨੇ ਪਿੱਛੇ ਇਕੱਠ ਦੇਖਿਆ ਹੁੰਦਾ ਸੀਗਾ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ। ਪਰ ਇਕੱਠ ਦੇ ਵਿੱਚ ਇੱਦਾਂ ਵੀ ਸੀਗਾ, ਪਰਿਵਾਰ ਦੇ ਵਿੱਚ ਜਦੋਂ ਆਪਣਾ ਪੂਰੀ family ਇਕੱਠੀ ਹੁੰਦੀ ਆ, ਪਰਿਵਾਰ ਆਪਣਾ ਇਕੱਠਾ ਹੁੰਦਾ ਆ, ਆਪਾਂ ਨੂੰ ਕੋਈ ਦੁੱਖ ਸੁੱਖ ਵੀ ਆਉਂਦਾ ਆ ਤਾਂ ਆਪਾਂ ਇੱਕਦਮ ਸਾਰੇ ਇਕੱਠੇ ਹੋ ਜਾਂਦੇ ਹੈ ਨਾ।
ਹੂੰ।
ਕਿਸੇ ਦੀ ਵੀ ਦੁੱਖ ਤਕਲੀਫ ਆਪਾਂ ਦੇਖ ਨਹੀਂ ਸਕਦੇ।
ਸਹੀ ਹੈ।
ਜੇ ਕਿਸੇ ਨੂੰ ਵੀ ਦੁੱਖ ਤਕਲੀਫ ਆ, ਪੂਰੀ family ਇੱਕਦਮ ਮਿੰਟ ਦੇ ਵਿੱਚ ਇਕੱਠੀ ਹੋ ਜਾਂਦੀ ਆ। ਆਪਾਂ ਭੱਜ ਨੱਠ ਕਰਕੇ ਮਿੰਟੋ ਮਿੰਟੀ ਆਪਾਂ ਇਲਾਜ ਵਾਸਤੇ ਲੈ ਜਾਂਦੇ ਹਾਂ ਨਾ।
ਹੂੰ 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 ਹੂੰ
ਅਤੇ ਹੁਣ ਦੇਖੋ, ਹੁਣ ਇੱਕ ਇੱਕ ਦੋ ਦੋ ਮੈਂਬਰ ਆ ਪਰਿਵਾਰਾਂ ਦੇ ਵਿੱਚ, ਹੈ ਨਾ।
ਹੂੰ ਹੂੰ
ਉਹ ਜਿੱਦਾਂ ਬਹੁਤ ਲੋਨਲੀਨੈਸ ਜਿਹੀ ਮਹਿਸੂਸ ਕਰਦੇ ਬੱਚੇ ਵੀ ਜਿੱਦਾਂ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਜੁਆਇੰਟ family ਦੇ ਵਿੱਚ ਕਿੱਦਾਂ ਰਹੀਦਾ ਆ।
ਹੂੰ ਹੂੰ
ਪਹਿਲਾਂ ਹੁੰਦੇ ਸੀਗੇ ਆਪਣੀਆਂ, ਹੁਣ ਆਪ- ਆਪਾਂ ਹੀ ਲਾ ਲਓ, ਆਪਾਂ ਤਿੰਨ ਤਿੰਨ ਚਾਰ ਚਾਰ ਭੈਣ ਭਰਾ ਸੀਗੇ, ਹੈ ਨਾ। ਆਪਾਂ ਨੂੰ ਸਾਰਿਆਂ ਰਿਸ਼ਤਿਆਂ ਨਾਤਿਆਂ ਦਾ ਵੀ ਪਤਾ ਆ ਵੀ ਕਿਹੜਾ ਸਾਡਾ ਮਾਮਾ, ਕਿਹੜਾ ਮਾਸੀ ਆ, ਕਿਹੜੀ ਭੂਆ ਆ, ਕਿਹੜਾ ਫੁੱਫੜ ਆ ਨਾ।
ਹੂੰ ਹੂੰ
ਹੁਣ ਅੱਧੇ ਰਿਸ਼ਤੇ ਤਾਂ ਜਿੱਦਾਂ ਸ਼- ਕਹਿ ਲਓ ਵੀ ਸਮੋਲ family ਹੋ ਗਈਆਂ ਕਰਕੇ, ਤੇ ਉਹਦੇ ਨਾਲ ਅੱਧੇ ਰਿਸ਼ਤੇ ਹੀ ਖਤਮ ਹੋ ਗਏ ਆਪਣੇ।
ਹੂੰ ਹੂੰ ਹੂੰ।
ਤੇ ਦੁੱਖ ਸੁੱਖ ਤਾਂ ਦੂਰ ਦੀ ਗੱਲ ਆ, ਫਿਰ ਇਕੱਲਾ ਬੰਦਾ ਉੱਦਾਂ ਵੀ ਜਦੋਂ ਕੋਈ ਦੁੱਖ ਤਕਲੀਫ ਆਉਂਦਾ ਆ, ਉਹ ਇਕੱਲਾ ਬੰਦਾ ਸਟਰੈਸ ਦੇ ਵਿੱਚ ਹੀ ਚਲ ਜਾਂਦਾ ਆ, ਸਮਝ ਹੀ ਨਹੀਂ ਆਉਂਦੀ ਵੀ ਹੁਣ ਕੀ ਕਰੀਏ, ਕੀ ਨਾ ਕਰੀਏ।
ਹਾਂਜੀ, ਇਉਂ ਤਾਂ ਦੇਖੋ ਤੁਸੀਂ, ਜਦੋਂ ਕਈ ਕੁੜੀਆਂ ਨਾ ਮੇਰੀ ਸ- ਜਾਣਕਾਰੀ ਚ ਆਈਆਂ ਨੇ, ਜਿਹੜੀਆਂ ਪਹਿਲਾਂ ਕਹਿੰਦੀਆਂ ਨੇ ਵੀ ਸਾਨੂੰ ਉਸ ਘਰੇ ਵਿਆਹ ਕਰਨਾ ਸੀ ਜਿੱਥੇ ਨਾ ਸੱਸ ਹੋਵੇ, ਨਾ ਸਹੁਰਾ, ਕੋਈ ਨਣਦ ਨਣਦ ਨਾ ਕੁਛ ਨਾ ਹੋਵੇ ਤੇ ਅਸੀਂ ਇਕੱਲੇ ਹੀ ਹੋਈਏ।
ਹੂੰ।
ਹੁਣ ਜਦੋਂ ਇਕੱਲੇ ਭਾਲਦੇ ਆ, ਇਕੱਲੇ ਨੇ <clears throat> ਮਿਲ ਵੀ ਜਾਂਦੇ ਆ ਇਕੱਲੇ ਇਸ ਤਰ੍ਹਾਂ ਦੇ।
ਹੂੰ।
ਉਹ ਜਦੋਂ ਇਕੱਲੇ ਨੂੰ ਵਿਆਹੀਆਂ ਜਾਂਦੀਆਂ ਤੇ ਕੱਲ੍ਹ ਨੂੰ ਜਦੋਂ ਦੁੱਖ ਸੁੱਖ ਹੁੰਦਾ, ਉਹ ਫਿਰ ਕਿਹਨੂੰ ਭਾਲਦੀਆਂ ਨੇ ਵੀ ਕੌਣ ਸਾਡੇ ਆ ਕੇ ਕਰੂਗਾ, ਹੈਂ।
ਹੂੰ
ਤੇ ਜਦੋਂ ਫਰਜ਼ ਕਰੋ ਉਹਦੇ ਘਰ ਵਾਲੇ ਢਿੱਲਾ ਹੋ ਜਾਂਦਾ, ਤਾਂ ਉਹ ਜਦ ਉਹਦੇ ਸੱਸ ਸਹੁਰੇ ਨੇ ਨਹੀਂ ਆਉਣਾ, ਮਾਂ ਪਿਓ ਨੇ ਜਿਹੜੇ ਮਾਂ ਪਿਓ ਅਖੀਰ ਨੂੰ ਚਲੋ ਬਜ਼ੁਰਗ ਵੀ ਹੋ ਜਾਂਦੇ, ਨਹੀਂ ਵੀ ਹੁੰਦੇ, ਫਿਰ ਵੀ ਆਪਦੇ ਧੀਆਂ ਪੁੱਤਾਂ ਦੇ ਜਿਹੜੇ ਮਤਲਬ ਪੁੱਤ ਹੁੰਦੇ ਆ ਉਹਨਾਂ ਦੇ ਅਧੀਨਗੀ ਹੁੰਦੀ ਆ।
ਹੂੰ ਹੂੰ ਹੂੰ
ਉਹ ਵੀ ਕਦੇ ਇਹ ਨਹੀਂ ਹੈਗੇ ਭੱਜ ਕੇ ਆਉਣਗੇ, ਉਹ ਵੀ ਪੁੱਛ ਕੇ ਹੀ ਆਉਣਗੇ।
ਹੂੰ
ਤਾਂ ਉਦੋਂ ਉਹਨਾਂ ਨੂੰ ਪਤਾ ਲੱਗਦਾ ਜਦੋਂ ਦੁੱਖ ਸੁੱਖ ਵਿੱਚ ਕੋਈ ਖੜਦਾ ਨਹੀਂ ਹੈਗਾ, ਫਿਰ ਉਹ ਉਹਨਾਂ ਦੇ ਯਾਦ ਆਉਂਦਾ ਵੀ ਅਸੀਂ ਇਕੱਲੇ ਨੂੰ ਇਕੱਲਿਆਂ ਨੇ ਵਿਆਹ ਕੀਤਾ ਸੀ, ਇਕੱਲ ਹੁਣ ਸਾਨੂੰ ਭੁਗਤਣੇ ਵੀ ਇਕੱਲੇ ਹੀ ਪੈਣਗੇ।
ਹੂੰ ਹੂੰ ਤੇ ਜਿੱਦਾਂ ਜੇ ਪਰਿਵਾਰ ਆ, ਪਰਿਵਾਰ ਦੀ ਵੈਲਿਊ ਆਪਾਂ ਨੂੰ ਉਸ ਸਮੇਂ ਵੀ ਪਤਾ ਲੱਗਦੀ ਆ, ਪਰਿਵਾਰ ਦੀ ਘਾਟ ਉਦੋਂ ਵੀ ਮਹਿਸੂਸ ਹੁੰਦੀ ਆ ਜਦੋਂ ਆਪਣੇ ਘਰ ਦੇ ਵਿੱਚ ਕਹਿੰਦੇ ਹੁੰਦੇ ਨਾ ਵੀ ਜਿੱਥੇ ਦੋ ਭਾਂਡੇ ਉੱਥੇ ਖੜਕਦੇ ਵੀ ਆ।
ਹੂੰ। ਹੂੰ ਹੂੰ
ਜੇ ਪਰਿਵਾਰ ਦੇ ਵਿੱਚ ਪਿਆਰ ਆ ਤਾਂ ਉੱਥੇ ਲੜਾਈ ਝਗੜੇ ਵੀ ਹੁੰਦੇ ਆ, ਹੈ ਨਾ।
ਹੂੰ ਹੂੰ।
ਲੜਾਈ ਝਗੜੇ ਹੋਣੇ ਵੀ ਸੁਭਾਵਿਕ ਹੀ ਆ, ਤਾਂ ਇਹ ਨੋਰਮਲ ਗੱਲਾਂ ਆਮ ਘਰਾਂ ਦੇ ਵਿੱਚ ਸਾਰਿਆਂ ਦੇ ਘਰਾਂ ਵਿੱਚ ਹੀ ਹੁੰਦੀਆਂ ਆ।
ਹਾਂਜੀ। ਹਾਂਜੀ। ਹੂੰ ਹੂੰ।
ਕੋਈ ਇਹ ਇੱਦਾਂ ਨਹੀਂ ਵੀ ਸਾਡੇ ਕੋਈ ਸਪੈਸ਼ਲ ਹੋ ਗਈ ਜਾਂ ਤੁਹਾਡੇ ਕੋਈ ਸਪੈਸ਼ਲ ਹੋ ਗਈ ਆ, ਹਰ ਇੱਕ ਦੇ ਘਰ ਦੇ ਵਿੱਚ ਇਹ ਹੁੰਦੀਆਂ ਹੀ ਆ ਅਤੇ ਇਹ ਹੋਣੀਆਂ ਵੀ ਆ, ਕਿਉਂਕਿ ਸ਼ੁਰੂ ਤੋਂ ਲੈ ਕੇ ਜਦ ਤੱਕ ਦੁਨੀਆ ਇਹ ਚੱਲੀ ਜਾਣਾ ਆ।
ਹੂੰ। ਹਾਂਜੀ। ਹਾਂਜੀ।
ਅਤੇ ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਜੇ ਸਾਡੇ ਪਰਿਵਾਰ ਦੇ ਵਿੱਚ ਕੋਈ ਅਣਬਣ ਹੋ ਗਈ ਆ ਅਤੇ ਅਸੀਂ ਕਿਸੇ ਨਾਲ ਬੋਲਣਾ ਨਹੀਂ ਜਾਂ ਕਿਸੇ ਨੂੰ ਆਪਾਂ ਬੁਲਾਉਣਾ ਨਹੀਂ, ਆਪਾਂ ਆਪਣੇ ਮਨ ਦੇ ਵਿੱਚ ਉਹ ਗੱਲਾਂ ਰੱਖਣੀਆਂ।
ਹੂੰ। ਹੂੰ
ਇਸ ਤਰ੍ਹਾਂ ਕਰਕੇ ਫਿਰ ਪਰਿਵਾਰ ਜਿਹੜੇ ਉਹ ਅੱਗੇ ਨਹੀਂ ਵੱਧਦੇ, ਆਪਣੀਆਂ ਗਲਤਫਹਿਮੀਆਂ ਮਿਟਦੀਆਂ ਨਹੀਂ ਗੀਆਂ।
ਹੂੰ। ਹੂੰ
ਅਤੇ ਪੁਰਾਣੇ ਸਮਿਆਂ 'ਚ ਲੋਕ ਕੀ ਕਰਦੇ ਹੁੰਦੇ ਸੀ, ਜੇ ਦਿਨੇ ਕਿਸੇ ਦੇ ਆਪਣੇ ਘਰ ਦੇ ਵਿੱਚ ਕੋਈ ਗੱਲਬਾਤ ਹੋ ਗਈ ਆ, ਉਹਨਾਂ ਨੇ ਰਾਤ ਨੂੰ ਜਦੋਂ ਖਾਣਾ ਖਾਣਾ ਆ, ਖਾਣਾ ਖਾ ਕੇ ਸਾਰੇ ਭੈਣ ਭਰਾਵਾਂ ਨੇ ਤਾਂ ਉਹਨਾਂ ਦੀਆਂ ਘਰ ਵਾਲੀਆਂ ਨੇ ਵੀ ਬੈਠਣਾ, ਉਹਨਾਂ ਨੇ ਆਪਸ ਵਿੱਚ ਹੀ ਡਿਸਕਸ ਕਰਨੀ ਵੀ ਅੱਜ ਆਹ ਪ੍ਰੋਬਲਮ ਹੋਈ ਆ, ਇਹਦਾ ਕੀ ਹੱਲ ਆ।
ਹੂੰ। ਹੂੰ ਹੂੰ।
ਅਤੇ ਉਹ ਸਾਰੇ ਬੈਠ ਕੇ ਭੈਣ ਭਰਾ ਉਹਦਾ ਮੁਸ਼ਕਿਲ ਦਾ ਹੱਲ ਲੱਭਦੇ ਹੁੰਦੇ ਸੀ ਅਤੇ ਉਸੇ ਟਾਈਮ ਹੀ ਸੁਲ੍ਹਾ ਸਫਾਈ ਹੋ ਜਾਂਦੀ ਹੁੰਦੀ ਸੀਗੀ।
ਹੂੰ ਹੂੰ।
ਪਰਿਵਾਰ ਦਾ ਇਹ ਵੀ ਫਾਇਦਾ ਹੁੰਦਾ ਆ ਵੀ ਜੇ ਪਰਿਵਾਰ 'ਚ ਆਪਾਂ ਇੱਕ ਦੂਜੇ ਨੂੰ ਕਹਿੰਦੇ ਹਾਂ ਤਾਂ ਸਾਨੂੰ ਬਰਦਾਸ਼ਤ ਕਰਨ ਦੀ ਵੀ ਮਤਲਬ ਹਿੰਮਤ ਰੱਖਣੀ ਚਾਹੀਦੀ ਆ।
ਹਾਂ। ਹੂੰ। ਹਾਂਜੀ, ਇਹਦੇ ਵਿੱਚ ਇਉਂ ਸਹਿਣਸ਼ੀਲਤਾ ਆਉਂਦੀ ਆ, ਉਹੀ ਤਾਂ ਗੱਲ ਹੈ।
ਹਾਂਜੀ।
ਸ- ਜਿਹੜੇ ਹੁਣ ਵੱਡੇ ਆ, ਜਦੋਂ ਵੱਡੇ ਕੁਛ ਵੀ ਕਹਿੰਦੇ ਆ ਤਾਂ ਛੋਟਿਆਂ ਨੂੰ ਉਹਨੂੰ ਸਹਿਣ ਕਰਨਾ ਪੈਂਦਾ। ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਵੀ ਘਰ ਦੇ ਵਿੱਚ ਥੋੜ੍ਹਾ ਜਿਹਾ ਕੁਛ ਕਿਹਾ ਤੇ ਉਦੋਂ ਹੀ ਰੌਲਾ ਪਾ ਦਿੱਤਾ ਕਿ ਅਸੀਂ ਤਾਂ ਇਹ ਹੋ ਗਿਆ, ਜੇ ਹੋ ਗਿਆ। ਸਹਿਣਸ਼ੀਲਤਾ ਆਉਂਦੀ ਆ, ਇਹ ਸਹਿਣਸ਼ੀਲਤਾ ਅੱਗੇ ਜਾ ਕੇ ਬੜੇ ਕੰਮ ਆਉਂਦੀ ਆ ਇਨਸਾਨ।
ਇਹ ਜੁਆਇੰਟ ਫੈਮਲੀਆਂ ਦੇ ਵਿੱਚ ਹੀ ਇਹ ਸਾਰਾ ਕੁਛ ਪਤਾ ਲੱਗਦਾ ਆਪਾਂ ਨੂੰ।
ਹੂੰ। ਹਾਂਜੀ, ਉਹਦੇ ਵਿੱਚ ਇਹ ਬਣ ਜਾਂਦੀ ਆ, ਆਪਣੇ ਕੁਦਰਤੀ ਬਣ ਜਾਂਦੀ ਆ ਸਾਰਾ ਕੁਛ, ਕਿਉਂਕਿ ਆਪਣਾ ਮਨ ਉਹੋ ਜਿਹਾ ਬਣ ਜਾਂਦਾ।
ਹਾਂ।
ਜਿਹੜੇ ਹੁਣ ਇਕੱਲੇ ਇਕੱਲੇ ਬੱਚੇ ਨੇ ਤੇ ਉਹਨਾਂ ਦੇ ਮਾਂ ਪਿਓ ਨੇ, ਬਸ ਉਹਨਾਂ ਨਾਲ ਕੋਈ ਦਾਦਾ ਦਾਦੀ ਨਹੀਂ ਹੈਗਾ, ਚਲੋ ਨਾਨੇ ਨਾਨੀਆਂ ਤਾਂ ਕੀ ਹੋਣਾ, ਦਾਦਾ ਦਾਦੀ ਵੀ ਨਹੀਂ ਹੁੰਦੇ ਹੈਗੇ, ਤਾਂ ਉਦੋਂ ਉਹ ਬੱਚਾ ਜਿਹੜਾ ਉਹ ਕੀ ਸਿੱਖੂਗਾ, ਉਹਨੂੰ ਰਿਸ਼ਤਿਆਂ ਬਾਰੇ ਕੀ ਪਤਾ ਲੱਗੂ?
ਹੂੰ ਹੂੰ ਹੂੰ।
ਉਹ ਵੱਡਾ ਹੋ ਕੇ ਜਦ ਵਿਚਰੂਗਾ ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਉਹਨੂੰ ਵਪਾਰ ਕਰਨਾ ਤਾਂ ਆ ਜਾਊਗਾ, ਇਹ ਨਹੀਂ ਹੈਗਾ, ਪਰ ਉਹਨੂੰ ਰਿਸ਼ਤਿਆਂ ਦਾ ਨਹੀਂ ਪਤਾ ਲੱਗਣਾ। ਰਿਸ਼ਤਿਆਂ ਤੋਂ ਬਿਨਾਂ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਆ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਹੈ ਜੀ।
ਰਿਸ਼ਤੇ ਤਾਂ ਬਹੁਤ ਜ਼ਰੂਰੀ ਆ, ਜਿੱਦਾਂ ਹਰ ਇੱਕ ਰਿਸ਼ਤਾ ਆਪਣੀ ਆਪਣੀ ਜਗ੍ਹਾ 'ਤੇ ਆਪਣੇ ਆਪਣੇ ਮਾਇਨੇ ਰੱਖਦਾ ਆ।
ਹਾਂਜੀ।
ਜੇ ਆਪਾਂ ਕਹੀਏ ਵੀ ਇੱਕ ਰਿਸ਼ਤਾ ਸਾਡਾ ਜਿੱਦਾਂ ਤੀਵੀਂ ਆਦਮੀ ਦਾ ਰਿਸ਼ਤਾ ਸਭ ਤੋਂ ਬੈਸਟ ਆ, ਉਹਦੇ ਨਾਲ ਨਾਲ ਮਾਂ ਪਿਓ ਦਾ ਰਿਸ਼ਤਾ ਵੀ ਆਪਾਂ ਨੂੰ ਨਿਭਾਉਣਾ ਪਤਾ ਹੋਣਾ ਚਾਹੀਦਾ ਵੀ ਅਸੀਂ ਉਹ ਕਿੱਦਾਂ ਨਿਭਾਉਣਾ ਆ, ਅਤੇ ਬਾਹਰ ਆਪਾਂ ਯਾਰਾਂ ਦੋਸਤਾਂ ਦੇ ਵਿੱਚ ਕਿੱਦਾਂ ਵਿਚਰਨਾ ਉਹ ਵੀ ਸਾਨੂੰ ਪਤਾ ਹੋਣਾ ਚਾਹੀਦਾ ਆ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਆਪਣੀ family 'ਚ ਆਪਣੇ ਰਹਿਣ ਸਹਿਣ ਦਾ ਢੰਗ ਅਲੱਗ ਹੁੰਦਾ ਆ, ਬਾਹਰ ਦੇ ਮਿੱਤਰਾਂ ਦੋਸਤਾਂ ਦੇ ਨਾਲ ਰਹਿਣ ਸਹਿਣ ਦਾ ਢੰਗ ਅਲੱਗ ਹੁੰਦਾ ਆ।
ਹੂੰ ਹੂੰ ਹੂੰ
ਅਤੇ ਜੋ ਜਿਹੜੀ ਗੱਲ ਬਾਕੀ ਆਪਣਾ ਪਰਿਵਾਰ ਆ, ਉਹ ਆਪਣੇ ਪਰਿਵਾਰ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਚਾਹੇ ਆਪਣਾ ਪਰਿਵਾਰ ਚੰਗਾ ਆ, ਚਾਹੇ ਆਪਣਾ ਪਰਿਵਾਰ ਮਾੜਾ ਆ।
ਹੂੰ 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 ਹੂੰ।
ਜੇ ਕੋਈ ਖੁਸ਼ੀ ਦੀ ਗੱਲ ਆ ਤਾਂ ਵੀ ਆਪਣੇ ਪਰਿਵਾਰ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ, ਅਤੇ ਜੇ ਕੋਈ ਦੁੱਖ ਤਕਲੀਫ ਵੀ ਆਉਂਦੀ ਕਿਸੇ ਦੇ ਉੱਤੇ, ਤਾਂ ਉਹਦਾ ਦੁੱਖ ਵੀ ਸਭ ਤੋਂ ਜ਼ਿਆਦਾ ਆਪਣੀ family ਨੂੰ ਹੀ ਹੁੰਦਾ ਆ।
ਹਾਂਜੀ ਹਾਂਜੀ। ਹੁਣ ਜਿਹੜੀਆਂ ਆਹ ਸੰਯੁਕਤ ਪਰਿਵਾਰ ਨੇ, ਉਹਦੇ ਵਿੱਚ ਕਈ ਵਾਰੀ ਤਾਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਵੀ ਇਕੱਠੀਆਂ ਨਿਰਵਾਹ ਕਰ ਜਾਂਦੀਆਂ ਨੇ, ਪਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਉਹਦੇ ਵਿੱਚ ਕੋਈ ਬਾਹਰੋਂ ਆ ਜਾਂਦੀ ਆ ਕੁੜੀ ਇਸ ਤਰ੍ਹਾਂ ਦੀ ਜਿਹੜੀ ਕਿ ਸਾਰੇ ਪਰਿਵਾਰ ਨੂੰ ਖਿੰਡਾ ਦਿੰਦੀ ਆ।
ਹਾਂਜੀ। ਲੰਘ ਜਾਂਦੀਆਂ, ਹਾਂਜੀ। ਹੂੰ। ਹੂੰ।
ਇਹ ਗੱਲ ਬਿਲਕੁਲ ਸੋਚਣੀ ਚਾਹੀਦੀ ਆ ਵੀ ਜਦੋਂ ਇਨਸਾਨ ਸਾਰੇ ਇਕੱਠੇ ਆ ਤਾਂ ਇੱਕ ਬੰਦੇ ਦੇ ਖਿੰਡਾਉਣ ਦਾ ਖਿੰਡਣਾ ਨਹੀਂ ਚਾਹੀਦਾ। ਉਹ ਲੈ ਕੇ ਅਲੱਗ ਹੋ ਜਾਂਦੀ ਹੈ, ਦੂਜਿਆਂ ਨੂੰ ਵੀ ਰਾਹ ਖੁੱਲ੍ਹ ਜਾਂਦੇ ਨੇ।
ਹੂੰ। ਹੂੰ।
ਬਣੇ ਬਣਾਏ ਪਰਿਵਾਰਾਂ ਨੂੰ ਸਿਰਫ ਖਰਾਬ ਕ- ਕੀਤਾ ਜਾਂਦਾ ਅਤੇ ਇਹ ਨਹੀਂ ਹੋਣਾ ਚਾਹੀਦਾ ਹੈਗਾ।
ਹੂੰ। ਹੂੰ।
ਹਰੇਕ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਮਿਲ ਵਰਤਣ ਇੱਕ ਦੂਜੇ ਨੂੰ ਦੇਣਾ ਚਾਹੀਦਾ। ਇਹਦੇ ਵਿੱਚ ਕੋਈ ਘਾਟਾ ਬਿਲਕੁਲ ਨਹੀਂ ਹੈਗਾ, ਚਾਹੇ ਅੱਖਾਂ ਮੀਚ ਕੇ ਦੇਖ ਲਓ, ਘਾਟਾ ਨਹੀਂ ਹੈਗਾ, ਸਿਰਫ ਨਫਾ ਹੀ ਨਫਾ ਇਹਦੇ ਵਿੱਚ।
ਹਾਂਜੀ। ਹਾਂਜੀ।
ਸੰਯੁਕਤ ਪਰਿਵਾਰ ਦੇ ਵਿੱਚ ਨਫਾ ਹੀ ਆ, ਇਹਦੇ 'ਚ ਘਾਟਾ ਕੋਈ ਨਹੀਂ ਹੈਗਾ, ਕਿਉਂਕਿ ਜਿਹੜਾ ਕੰਮ ਆਪਣੇ ਪਰਿਵਾਰ ਦੇ ਵਿੱਚ, ਛੋਟੇ ਪਰਿਵਾਰ 'ਚ ਵੀ ਉਹ ਕਰਨਾ ਇੱਕ ਬੰਦੇ ਨੇ ਅਤੇ ਵੱਡੇ ਪਰਿਵਾਰ 'ਚ ਵੀ ਇੱਕ ਨੇ ਕਰਨਾ।
ਹਾਂਜੀ।
ਬਾਕੀ ਸਾਰੇ ਤਾਂ ਫਰੀ ਨੇ ਆਪਣੇ ਕੰਮ ਵਿੱਚ, ਟੈਨਸ਼ਨ ਫਰੀ ਨੇ। ਉਹਨਾਂ ਨੂੰ ਦੇਖ ਕੋਈ ਦੇਣ ਲੈਣ ਦਾ ਨਹੀਂ ਫਿਕਰ ਹੈਗਾ, ਕੋਈ ਕਿਤੇ ਜਾਣ ਆਉਣ ਦਾ ਨਹੀਂ ਫਿਕਰ ਹੈਗਾ, ਕਿਤੇ ਕੰਮ ਇਕੱਲਾ ਕਰਨਾ, ਕੰਮ ਕਰਕੇ ਘਰੇ ਆ ਜਾਣਾ। ਜਿਹੜਾ ਕੋਈ ਇਸ ਘਰ ਦੇ ਵਿੱਚ ਮਤਲਬ ਕਿ ਸਾਰਿਆਂ ਤੋਂ ਸਰਬਰਾਹ ਹੁੰਦਾ ਘਰ ਦਾ, ਉਹਦੇ ਟੈਨਸ਼ਨ ਹੁੰਦੀ ਆ, ਤਾਂ ਬਾਕੀ ਤਾਂ ਵਧੀਆ ਆਪਦਾ ਰਹਿੰਦੇ ਨੇ ਅਤੇ ਜੋ ਵੀ ਜ਼ਿੰਮੇਵਾਰੀਆਂ ਇੱਕ ਬੰਦਾ ਕਰਦਾ, ਨਹੀਂ ਤਾਂ ਇਕੱਲੇ ਇਕੱਲੇ ਜ਼ਿੰਮੇ ਜ਼ਿੰਮੇਵਾਰੀ ਆ ਜਾਂਦੀ ਆ।
ਹੂੰ। ਹੂੰ। ਹੂੰ।
ਉਹ ਜ਼ਿੰਮੇਵਾਰੀਆਂ ਬੜੀਆਂ ਚੱਕਣੀਆਂ ਔਖੀਆਂ ਨੇ।
ਹਾਂਜੀ।
ਪਹਿਲਾਂ ਸੌ ਲੱਗਦਾ ਸੌਖਾ ਹੀ ਹੁੰਦਾ, ਪਰ ਜ਼ਿੰਮੇਵਾਰੀ ਚੱਕਣੀਆਂ ਪਿੱਛੋਂ ਬੜੀਆਂ ਔਖੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ, ਇਹ ਤਾਂ ਸਹੀ ਆ, ਬਿਲਕੁਲ ਤੁਸੀਂ ਸਹੀ ਕਿਹਾ ਆ। ਬਾਕੀ ਜਿੱਦਾਂ ਵੀ ਦੋਸਤੋ, ਜੁਆਇੰਟ family ਦੇ ਵਿੱਚ ਰਹਿਣ ਦੇ ਫਾਇਦੇ ਵੀ ਬਹੁਤ ਆ, ਕਿਉਂਕਿ ਅਸੀਂ ਖੁਦ ਆਪਣੀ ਜੁਆਇੰਟ family ਦੇ ਵਿੱਚ ਵੀਹ ਸਾਲ ਕੱਢੇ ਆ। ਅਗਾਂਹ ਸਾਡੇ ਬੱਚਿਆਂ ਨੂੰ ਵੀ ਪਤਾ ਆ ਵੀ ਅਸੀਂ ਜੁਆਇੰਟ family 'ਚੋਂ ਆਏ ਆ ਅਤੇ ਅਸੀਂ ਅਗਾਂਹ ਕਿੱਦਾਂ ਨਿਭਾਅ ਕਰਨਾ ਆ, ਹੈ ਨਾ। ਅਤੇ ਇਹੀ ਅਸੀਂ ਤਾਂ ਇਹੀ ਕਵਾਂਗੇ ਵੀ ਆਪਣੇ ਪਰਿਵਾਰ ਦੇ ਨਾਲ ਰਲ ਮਿਲ ਕੇ ਰਿਹਾ ਕਰੋ। ਜੇ ਪਰਿਵਾਰ ਆ ਤਾਂ ਸਭ ਕੁਛ ਆ, ਹੈ ਨਾ।
ਹੂੰ।
ਜੇ ਪਰਿਵਾਰ ਆ ਤਾਂ ਆਪਾਂ ਆਪਾਂ ਨੂੰ ਮਤਲਬ ਪਰਿਵਾਰ ਦੇ ਵਿੱਚੋਂ ਹੀ ਖੁਸ਼ੀ ਮਿਲਦੀ ਆ।
ਹਾਂਜੀ।
ਦੁੱਖ ਸੁੱਖ ਤਾਂ ਆਉਂਦੇ ਰਹਿੰਦੇ ਆ, ਖੁਸ਼ੀਆਂ ਗਮੀਆਂ ਵੀ ਆਉਂਦੀਆਂ ਰਹਿੰਦੀਆਂ ਆ, ਤੇ ਜੇ ਆਪਾਂ ਇਕੱਠੇ ਆ ਤਾਂ ਉਹਨੂੰ ਆਪਾਂ ਜਿੱਦਾਂ ਝੱਲ ਲੈਂਦੇ ਹਾਂ, ਰਲ ਮਿਲ ਕੇ ਝੱਲ ਲੈਂਦੇ ਹਾਂ।
ਹੂੰ। ਹੂੰ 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 ਹੂੰ
ਜੇ ਭੈਣ ਭਰਾ ਆਪਣੇ ਦਰਾਣੀਆਂ ਜਠਾਣੀਆਂ ਵੀ ਲਾ ਲਓ ਤੇ ਆਪਣੇ ਭੈਣ ਭਰਾ ਦੂਸਰੇ ਭਰਾ ਭਰਜਾਈਆਂ ਵੀ ਲਾ ਲਓ, ਹੈ ਨਾ, ਜੇ ਆਪਾਂ ਇਕੱਠੇ ਆ ਸਾਰੇ, ਜੇ ਕਿਸੇ ਨੂੰ ਵੀ ਦੁੱਖ ਤਕਲੀਫ ਆਉਂਦਾ ਆ, ਆਪਾਂ ਦੱਸਦੇ ਹਾਂ, ਆਪਣਾ ਦੁੱਖ ਵੰਡਿਆ ਜਾਂਦਾ।
ਹੂੰ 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 ਵੰਡਿਆ ਜਾਂਦਾ, ਹਾਂਜੀ।
ਦੁੱਖ ਸੁੱਖ ਦੇ ਵਿੱਚ ਉਹ ਸਾਥੀ ਹੁੰਦਾ ਆਪਣਾ ਪਰਿਵਾਰ।
ਹੂੰ।
ਪਰਿਵਾਰ ਤੋਂ ਵੱਧ ਕੇ ਹੋਰ ਕੋਈ ਵੀ ਆਪਣਾ ਸਾਥੀ ਨਹੀਂ ਬਣ ਸਕਦਾ।
ਇਉਂ ਵੀ ਆ ਨਾ ਵੀ ਜੇ ਹੁਣ ਪਰਿਵਾਰ ਇਕੱਠਾ ਤਾਂ ਬਾਹਰ ਵੀ ਡਰ ਰਹਿੰਦਾ, ਕੋਈ ਛੇਤੀ ਛੇਤੀ ਇਸ ਤਰ੍ਹਾਂ ਕਰਕੇ ਉੱਪਰ ਕੋਈ ਮਤਲਬ ਕਿ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ ਹੈਗਾ, ਕਿਉਂਕਿ ਉਹਨੂੰ ਪਤਾ ਹੁੰਦਾ ਇਹਦੇ ਪਿੱਛੇ ਦਾ ਪਰਿਵਾਰ ਆ।
ਹਾਂਜੀ ਹਾਂਜੀ ਹਾਂਜੀ
ਜਦੋਂ ਪਿੱਛੇ ਪਰਿਵਾਰ ਨਹੀਂ ਹੁੰਦਾ, ਅਗਲਾ ਕਹਿੰਦਾ ਇਕੱਲਾ ਦਾ ਇਕੱਲਾ ਇਹਦਾ ਕੀ ਆ।
ਹਾਂਜੀ।
ਕਹਿੰਦੇ ਹੁੰਦੇ ਆ ਵੀ ਅੱਗੇ ਤਾਂ ਇਕੱਲੀ ਹੋਵੇ ਨਾ ਬਣਾ ਦੇ ਵਿੱਚ ਬੱਕਰੀ ਲੱਕੜੀ, ਇਕੱਲਾ ਨਾ ਹੋਵੇ ਪੁੱਤ ਜੱਟ ਦੇ।
ਹਾਂ, ਲੱਕੜੀ, ਹਾਂ, ਪੁੱਤ ਜੱਟ ਦਾ।
ਤੇ ਉਹ ਇਹੀ ਮਹੱਤਤਾ ਹੁੰਦੀ ਸੀ ਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਜਿਹੜਾ ਪਰਿਵਾਰ ਆ, ਇਹ ਫੀਲਿੰਗ ਤੌਰ ਦੇ ਸਮਝ ਲਓ ਕਿ ਭਾਵਨਾ ਤੌਰ 'ਤੇ ਇਹ ਇੱਕ ਦੂਜੇ ਦੇ ਨਾਲ ਇੱਕ ਦੂਜੇ ਦੀ ਸਪੋਰਟ ਹੁੰਦਾ ਵਾ। ਜਦੋਂ ਅਸੀਂ ਘਰੇ ਹੁੰਦੇ ਹਾਂ, ਕੋਈ ਵੀ ਦੁੱਖ ਸੁੱਖ ਆਵੇ, ਸਾਨੂੰ ਇਹ ਹੁੰਦਾ ਵੀ ਸਾਡੇ ਪਿੱਛੇ ਪਰਿਵਾਰ ਆ।
ਹੂੰ।
ਪਰਿਵਾਰ ਨੂੰ ਖੇਰੂ ਖੇਰੂ ਕਰਕੇ ਤਾਂ ਇਹਦੇ ਵਿੱਚ ਲੱਭਣ ਨੂੰ ਕੁਛ ਨਹੀਂ ਹੈਗਾ।
ਹਾਂਜੀ ਹਾਂਜੀ। ਇੱਥੇ ਅਸੀਂ ਆਪਣੇ ਦੋਸਤਾਂ ਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਜਦੋਂ ਅਸੀਂ ਜੁਆਇੰਟ family ਦੇ ਵਿੱਚ ਰਹਿੰਦੇ ਸੀਗੇ ਤੇ ਅਸੀਂ ਇੱਕ ਟਾਈਮ ਦੋਸਤੋ ਤਿੰਨ ਤਿੰਨ ਚਾਰ ਚਾਰ ਕਿੱਲੋ ਆਟਾ ਇੱਕੋ ਟਾਈਮ ਗੁੰਨ ਕੇ ਪਕਾਉਂਦੇ ਹੁੰਦੇ ਸੀ। ਸਾਡੇ ਦੋ ਦੋ ਤਿੰਨ ਤਿੰਨ ਵਾਰੀ ਸਬਜ਼ੀ ਬਣਦੀ ਹੁੰਦੀ ਸੀਗੀ ਤੇ ਇਹ ਨਹੀਂ ਸੀ ਹੁੰਦਾ ਵੀ ਅਸੀਂ ਕਦੀ ਅੱਕਦੇ ਸੀ ਜਾਂ ਥੱਕਦੇ ਸੀਗੇ। ਪਰਿਵਾਰ ਵੱਡਾ ਸੀ, ਸਾਰੀ family ਜਿੱਦਾਂ ਇਕੱਠੇ ਰਹਿੰਦੇ ਸੀਗੇ। ਅਸੀਂ ਲੋਹ ਦੇ ਉੱਤੇ ਰੋਟੀਆਂ ਪਕਾਉਣੀਆਂ, ਸਾਰੀਆਂ ਦਰਾਣੀਆਂ ਜਠਾਣੀਆਂ ਤਿੰਨਾਂ ਜਣੀਆਂ ਨੇ ਅਸੀਂ ਪਕਾਉਣੀਆਂ, ਦੋ ਨੇ ਫੜਾ ਦੇਣੀਆਂ। ਤੇ ਇੱਦਾਂ ਰਲ ਮਿਲ ਕੇ ਕੰਮ ਹੱਥੀਂ ਵੰਡਿਆ ਵੀ ਆ ਜਾਂਦਾ ਆ ਕੰਮ ਤੇ ਵਧੀਆ ਵੀ ਰਹਿੰਦਾ ਆ। ਤੇ ਬਾਅਦ ਵਿੱਚ ਅਸੀਂ ਨਾਲੇ ਤਾਂ ਉੱਥੇ ਚੌਂਕੇ ਦੇ ਵਿੱਚ ਬੈਠ ਕੇ ਰੋਟੀ ਪਾਣੀ ਖਾ ਲੈਣਾ ਸਾਰੀਆਂ ਦਰਾਣੀਆਂ ਜਠਾਣੀਆਂ ਨੇ, ਨਾਲੇ ਹੱਸ ਖੇਡਾ ਖੇਡ ਲੈਣਾ ਤੇ ਬਾਅਦ ਵਿੱਚ ਆਪੋ ਆਪਣੇ ਕੰਮਾਂ 'ਚ ਲੱਗ ਜਾਣਾ। ਕੰਮ ਵੀ ਜਿਹੜਾ ਪਰਿਵਾਰ ਦੇ ਵਿੱਚ ਵੰਡਿਆ ਹੀ ਆ ਜਾਂਦਾ ਆ, ਇਹ ਨਹੀਂ ਵੀ ਇੱਕ ਬੰਦੇ 'ਤੇ ਬੋਝ ਪੈਂਦਾ ਆ। ਜੇ ਆਪਾਂ ਜੁਆਇੰਟ ਫੈਮਲੀਆਂ ਦੇ ਵਿੱਚ ਰਹਿੰਦੇ ਹਾਂ ਤੇ ਆਪਾਂ ਨੂੰ ਕੰਮ ਦਾ ਵੀ ਕੋਈ ਟੈਨਸ਼ਨ ਨਹੀਂ ਰਹਿੰਦੀ, ਕਿਤੇ ਆਉਣ ਜਾਣ ਦੀ ਟੈਨਸ਼ਨ ਨਹੀਂ ਹੁੰਦੀ, ਆਪਾਂ ਇੱਕ ਦੂਸਰੇ ਦੇ ਸਿਰ 'ਤੇ ਚਲੇ ਜਾਂਦੇ ਹਾਂ, ਆਪਾਂ ਨੂੰ ਕੋਈ ਫਿਕਰ ਨਹੀਂ ਹੁੰਦਾ ਨਾ। ਇੱਕ ਦੂਸਰੇ ਭੈਣ ਭਰਾ ਨੂੰ ਆਪਾਂ ਦੱਸ ਕੇ ਜਾਂਦੇ ਹਾਂ ਵੀ ਅਸੀਂ ਫਲਾਨੇ ਥਾਂ ਚੱਲੇ ਹਾਂ। ਤੇ ਬੱਚੇ ਜੇ ਕਿਸੇ ਵੇਲੇ ਸਕੂਲ ਗਏ ਹੁੰਦੇ ਸੀਗੇ ਤੇ ਦਰਾਣੀਆਂ ਜਠਾਣੀਆਂ ਨੂੰ ਦੱਸ ਜਾਣਾ ਵੀ ਅਸੀਂ ਇਹ ਇੱਥੇ ਚੱਲੇ ਹਾਂ, ਸਾਨੂੰ ਇੰਨਾ ਕੁ ਟਾਈਮ ਲੱਗਣਾ ਆ, ਬੱਚੇ ਆਉਣਗੇ, ਤੁਸੀਂ ਚਾਹ ਪਾਣੀ ਤੇ ਰੋਟੀ ਪਾਣੀ ਉਹਨਾਂ ਨੂੰ ਦੇ ਦਿਓ।
ਹਾਂਜੀ, ਸਹੀ ਗੱਲ ਹੈ।
ਤੇ ਉਹ ਕਰਦੀਆਂ ਵੀ ਸੀਗੀਆਂ, ਹਜੇ ਤੱਕ ਵੀ ਮਾਣ ਸਤਿਕਾਰ ਕਰਦੀਆਂ ਆ, ਇਹ ਨਹੀਂ ਵੀ ਨਹੀਂ ਕਰਦੀਆਂ।
ਹਾਂਜੀ ਹਾਂਜੀ। ਇਕੱਲਾ ਬੰਦਾ ਕਿਹਦੇ ਸਿਰ 'ਤੇ ਛੱਡ ਕੇ ਜਾਊਗਾ?
ਹਾਂਜੀ
ਹੁਣ ਇੱਕ ਦੋ ਨੇ, ਇੱਕ ਤਾਂ ਘਰ ਵਾਲਾ ਤੇ ਘਰ ਵਾਲੀ ਆ, ਇੱਕ ਜਾਂ ਦੋ ਉਹਨਾਂ ਦੇ ਬੱਚੇ ਨੇ।
ਹਾਂਜੀ ਹਾਂਜੀ
ਹੁਣ ਦੋਨੋਂ ਕੰਮ ਕਰਦੇ ਨੇ ਬਾਹਰ, ਤਾਂ ਪਿੱਛੇ ਬੱਚਿਆਂ ਦਾ ਕੀ ਬਣਦਾ?
ਹਾਂਜੀ।
ਕਦੇ ਤਾਂ ਉਹਨਾਂ ਨੂੰ ਕਿਸੇ ਕੋਲ ਛੱਡ ਕੇ ਜਾਂਦੇ ਆ, ਕਦੇ ਕਿਸੇ ਕੋਲ ਪੈਸਾ ਖਰਚ ਕਰਕੇ ਉਹਨਾਂ ਨੂੰ।
ਹੂੰ।
ਸ ਜੇ ਆਪਾਂ ਜੁਆਇੰਟ family 'ਚ ਹੋਵਾਂਗੇ ਤਾਂ ਨਾਲੇ ਤਾਂ ਉਹ ਆਪਣੇ ਦਾਦੇ ਦਾਦੀਆਂ ਦੇ ਨਾਲ ਰਹਿਣਗੇ ਅਤੇ ਤਾਏ ਚਾਚਿਆਂ ਦੇ ਨਾਲ ਰਹਿਣਗੇ, ਅਤੇ ਇਸ ਤਰ੍ਹਾਂ ਕਿ ਨਾਲੇ ਤਾਂ ਉਹਨਾਂ ਨੂੰ ਸਿੱਖਣ ਨੂੰ ਬਹੁਤ ਕੁਛ ਆ ਅਤੇ ਨਾਲੇ ਪਿੱਛੋਂ ਫਿਕਰ ਕੋਈ ਨਹੀਂ ਰਹਿੰਦਾ ਹੈਗਾ।
ਹਾਂਜੀ ਹਾਂਜੀ
ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਬੱਚਾ ਕਿਸੇ ਕੋਲ ਨਹੀਂ ਛੱਡਣਾ ਚਾਹੀਦਾ, ਅਤੇ ਜੇ ਉਹਦੀ family ਆ, family ਨੂੰ ਛੱਡ ਕੇ ਕੋਈ ਬੰਦਾ ਇਕੱਲਾ ਰਹਿੰਦਾ, ਇਹ ਤਾਂ ਉਹਦੀ ਗਲਤੀ ਹੈ।
ਹਾਂਜੀ ਹਾਂਜੀ।
ਤੇ ਦੋਸਤੋ, ਸਾਡੀ ਅੱਜ ਦੀ ਗੱਲਬਾਤ ਤੁਹਾਨੂੰ ਕਿੱਦਾਂ ਲੱਗੀ? ਤੇ ਜੇ ਤੁਸੀਂ ਵੀ ਆਪਣੇ ਪਰਿਵਾਰ ਦੇ ਵਿੱਚ ਹੱਸਦੇ ਵਸਦੇ ਰਹੋ, ਇਕੱਠੇ ਰਹਿਣ ਦੇ ਵਿੱਚ ਸੁੱਖ ਵੀ ਬਹੁਤ ਆ ਤੇ ਪਰਿਵਾਰਾਂ ਦੇ ਨਾਲ ਹੀ ਸਾਰਾ ਕੁਝ ਸੋਹਣਾ ਲੱਗਦਾ ਆ। ਪਰਿਵਾਰਾਂ ਵਿੱਚੋਂ ਹੀ ਆਪਾਂ ਨੂੰ ਖੁਸ਼ੀਆਂ ਮਿਲਦੀਆਂ ਆ।
ਹਾਂਜੀ।
ਤੇ ਜੇ ਸਾਡੀ ਤੁਹਾਨੂੰ ਗੱਲਬਾਤ ਇਹ ਵਧੀਆ ਲੱਗੀ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਆਪਾਂ ਫਿਰ ਅਗਲੀ ਵਾਰੀ ਤੁਹਾਡੇ ਲਈ ਹੋਰ ਵੀ ਵਧੀਆ ਟੌਪਿਕ ਲੈ ਕੇ ਆਵਾਂਗੇ। ਤੇ ਹੋਰ ਤੁਸੀਂ ਕਹਿਣਾ ਕੁਛ ਚਾਹੁੰਦੇ ਆ ਤਾਂ ਕਹਿ ਸਕਦੇ ਆ।
ਹਾਂਜੀ, ਮੈਂ ਤਾਂ ਬਸ ਇਹੀ ਕਹੂੰਗੀ ਵੀ ਜੇ ਤੁਹਾਨੂੰ ਸਾਡੀਆਂ ਗੱਲਾਂ ਬਾਤਾਂ ਵਧੀਆ ਲੱਗੀਆਂ ਜਾਂ ਸਾਡੇ 'ਚ ਕੋਈ ਕਮੀ ਪੇਸ਼ੀ ਲੱਗੀ ਤੁਹਾਨੂੰ, ਸਾਨੂੰ ਖੁੱਲ੍ਹ ਕੇ ਦੱਸੋ।
ਹਾਂਜੀ। ਹਾਂਜੀ।
ਸਾਨੂੰ ਕੋਈ ਇਸ ਚੀਜ਼ ਦੇ ਨਾਲ ਨਹੀਂ, ਕਿਉਂਕਿ ਜਿੰਨਾ ਚਿਰ ਸਾਨੂੰ ਸਾਹਮਣੇ ਵਾਲਾ ਦੱਸਦਾ ਨਹੀਂ, ਸਾਨੂੰ ਆਪਦੀ ਗਲਤੀ ਦਾ, ਕਮਜ਼ੋਰੀ ਦਾ ਪਤਾ ਨਹੀਂ ਹੁੰਦਾ ਹੈਗਾ।
ਹਾਂਜੀ, ਜੇ
ਤੁਸੀਂ ਦੱਸੋਗੇ, ਅਸੀਂ ਖਿੜੇ ਮੱਥੇ ਸਵੀਕਾਰ ਕਰਾਂਗੇ ਅਤੇ ਉਸ ਗਲਤੀ ਨੂੰ ਅੱਗੇ ਵਾਸਤੇ ਸੁਧਾਰਾਂਗੇ ਅਤੇ ਤੁਹਾਡੇ ਪੂਰੇ ਖਰੇ ਉਤਰਾਂਗੇ।
ਸੁਧਾਰਾਂਗੇ ਵੀ। ਹਾਂਜੀ। ਤੇ ਹਾਂਜੀ, ਤੇ ਹੁਣ ਆਪਾਂ ਫਿਰ ਅਗਲੇ podcast ਵਿੱਚ ਮਿਲਦੇ ਹਾਂ।
ਅਤੇ ਹਾਂ।
ਤੇ ਆਪਣੇ ਆਪਣੇ ਪਰਿਵਾਰਾਂ ਦੀ ਦੋਸਤੋ ਕਦਰ ਕਰਿਆ ਕਰੋ, ਪਿਆਰ ਨਾਲ ਰਿਹਾ ਕਰੋ, ਹੱਸੋ, ਖੇਡੋ, ਵਧੋ ਫੁੱਲੋ।
ਹਾਂਜੀ। ਹਾਂਜੀ।
ਪਰਮਾਤਮਾ ਸਭ ਨੂੰ ਤਰੱਕੀਆਂ ਬਖਸ਼ੇ। ਤੇ ਮਿਲਦੇ ਆਪਾਂ ਅਗਲੇ podcast ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।